ਪਿਛਲੀ ਵੀਡੀਓ 'ਚ ਦੇਖੋ ਆਪਾਂ ਤੁਹਾਨੂੰ ਦੱਸਿਆ ਸੀ ਵੀ ਕਿੱਦਾਂ ਆਪਾਂ ਲੈਸਾਂ ਖਰੀਦੀਆਂ, ਲੈਸਾਂ ਲਿਆਂਦੀਆਂ ਨੇ। ਤੇ ਅੱਜ ਦੀ ਵੀਡੀਓ 'ਚ ਨਾ ਮੈਂ ਤੁਹਾਨੂੰ ਲੈਸਾਂ ਦੇ ਡਿਜ਼ਾਈਨ ਦਿਖਾਉਂਗੀ। ਬਾਹਲੇ ਤਾਂ ਨਹੀਂ ਦਿਖਾ ਸਕਦੀ, ਪਰ ਥੋੜੇ ਦਿਖਾ ਸਕਾਂਗੀ ਜਿੰਨੇ ਕਿ ਦੇਖੋ ਟਾਈਮ ਦੇ ਹਿਸਾਬ ਨਾਲ। ਤੇ ਲੈ ਡਿਜ਼ਾਈਨ ਆ ਬਹੁਤ ਸੋਹਣੇ ਨਵੇਂ ਡਿਜ਼ਾਈਨ ਇਹ ਆਏ ਆ ਜਿਹੜੇ। ਤੇ ਪਿੱਛੇ ਜਿਹੜਾ ਬਾਹਰੋਂ ਮੈਂ ਥੋੜਾ ਜਿਹਾ ਭੇੜਤਾ, ਕਿਉਂਕਿ ਚਾਨਣ ਜਿਹਾ ਬਾਹਲਾ ਪੈਂਦਾ ਗਾ, ਤਾਂ ਸਮਾਰ ਕੇ ਸਾਫ਼ ਨਹੀਂ ਫੋਟੋ ਆਉਂਦੀ ਜਦੋਂ ਚਾਨਣ ਪੈਂਦਾ ਹੁੰਦਾ, ਤਾਂ ਉਹਨੂੰ ਮੈਂ ਥੋੜਾ ਜਿਹਾ ਭੇੜਤਾ। ਤੇ ਚਲੋ ਠੀਕ ਆ, ਹੁਣ ਮੈਂ ਦਿਖਾਉਣੀ ਆ ਤੁਹਾਨੂੰ ਜਿਹੜੇ ਆਪਾਂ ਨਵੇਂ ਡਿਜ਼ਾਈਨ ਲਿਆਂਦੇ ਆ ਲੈਸਾਂ ਦੇ, ਉਹ ਦਿਖਾਉਣੇ ਹੈਗੇ ਵੀ ਕਿੱਦਾਂ ਦੇ ਤੁਹਾਨੂੰ ਲੱਗਦੇ ਹੈਗੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੇ ਡਿਜ਼ਾਈਨ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਗੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਗੋਲਡਨ ਦਾ ਡਿਜ਼ਾਈਨ ਆ ਜਿਹੜਾ ਮੈਂ ਦੇਖ ਦਿਖਾਉਣੀ ਆ। ਤੇ ਗਾਹਕ ਵੀ ਨਾ ਜੇ ਕੋਈ, ਤਾਂ ਮੈਂ ਕਾਹਲੀ ਕਾਹਲੀ ਡਿਜ਼ਾਈਨ ਦਿਖਾਉਣੀ ਆ ਤੁਹਾਨੂੰ। ਆ ਦੇਖੋ ਇਦਾਂ ਦਾ, ਇਹ ਜ਼ੂਮ ਕਰਕੇ ਦਿਖਾਉਣੀ ਆ, ਦੇਖੋ ਪਤਾ ਲੱਗਦਾ ਹੋਊ ਤੁਹਾਨੂੰ। ਇਹ ਨਵਾਂ ਡਿਜ਼ਾਈਨ ਆਇਆ ਗਾ ਬਿਲਕੁਲ ਹਜੇ, ਦੇਖੋ ਨਵਾਂ ਡਿਜ਼ਾਈਨ ਆ ਹਜੇ। ਪਹਿਲਾਂ ਡਿਜ਼ਾਈਨ ਇਹ ਚ ਪਹਿਲਾਂ ਹੋਰ ਵੀ ਹੁੰਦੇ ਸੀ, ਉਹ ਦੂਜੇ ਹੁੰਦੇ ਸੀ, ਉਹ ਵੀ ਮੈਂ ਤੁਹਾਨੂੰ ਇੱਕ ਮਿੰਟ ਦਿਖਾਉਣੀ ਵੀ ਕਿਹੜੇ ਡਿਜ਼ਾਈਨ ਸੀ। ਫਿਰ ਐਦਾਂ ਹੋ ਜਾਂਦਾ ਨਾ ਵੀ ਇਹ ਡਿਜ਼ਾਈਨ ਤਾਂ ਆਪਣੇ ਦੇਖੇ ਹੋਏ ਆ, ਇਹ ਵਾਲਾ ਡਿਜ਼ਾਈਨ ਹੁੰਦਾ ਪਹਿਲਾਂ ਤਾਂ, ਪਰ ਹੁਣ ਇਹ ਵਾਲਾ ਗਾ ਐਦਾਂ ਦਾ। ਦੇਖੋ ਇਹ ਨਵਾਂ ਡਿਜ਼ਾਈਨ ਹੈਗਾ। ਤੇ ਸੂਟ ਦੇ ਦੇਖੋ ਨੀਚੇ ਬਾਹਾਂ ਤੇ, ਥੱਲੇ ਘੇਰੇ ਤੇ ਤੇ ਕਮੀਜ਼ ਦੀਆਂ ਬਾਹਾਂ ਤੇ ਬਹੁਤ ਸੋਹਣਾ ਡਿਜ਼ਾਈਨ ਪਊਗਾ ਇਹਦੇ ਨਾਲ। ਤੇ ਇਹ ਦੇਖੋ ਨਵਾਂ ਡਿਜ਼ਾਈਨ ਆ, ਇਹਦਾ ਇੱਕ ਮਣਕਣਾ ਲੱਗਿਆ ਹੋਇਆ ਹੈਗਾ ਮੋਟਾ ਤੇ ਇੱਕ ਉੱਪਰ ਬਰੀਕ ਆ। ਸਾਈਡਾਂ ਤੇ ਦੇਖੋ ਜਮਾ ਉਦੋਂ ਵੀ ਬਰੀਕ ਮਣਕਣੇ ਲੱਗਿਆ, ਜਾਣੀ ਕਿ ਤਿੰਨ ਪ੍ਰਕਾਰ ਦੇ ਇਹਦੇ ਮਣਕਣੇ ਲੱਗੇ ਹੋਏ ਹੈਗੇ ਇਹ ਲੈਸ ਤੇ। ਤੇ ਉਹ ਮਜ਼ਬੂਤ ਆ ਵਧੀਆ ਵੀ, ਇਦਾਂ ਕੋਈ ਖਰਾਬ ਜੀ ਨਹੀਂ। ਜਿਵੇਂ ਇੱਕ ਹੁੰਦੀ ਹੈ ਨਾ ਹਲਕੀ ਜੀ, ਉਹ ਤਾਂ ਥੋੜੀ ਹਲਕੀ ਹੁੰਦੀ ਹੈਗੀ ਘੱਟ ਰੇਟ ਵਾਲੀ, ਉਹ ਛੇਤੀ ਖਰਾਬ ਹੋ ਜਾਂਦੀ ਆ। ਪਰ ਜਿਹੜੀ ਇਹ ਲੈਸ ਆ ਇਹ ਖਰਾਬ ਨਹੀਂ ਹੁੰਦੀ, ਕਿਉਂਕਿ ਇਹ ਜਿਹੜਾ ਥਾਣ ਆ ਪੂਰਾ ਵਧੀਆ ਥਾਣ ਆ ਇਹ, ਤੇ ਵੀ ਇਹ ਖਰਾਬ ਖਰੂਬ ਨਹੀਂ ਹੁੰਦਾ। ਇਹਨੂੰ ਕਿਵੇਂ ਮਰਜ਼ੀ ਧੋਈ ਧੂਈ ਜਾਓ, ਜਿਵੇਂ ਸੂਟ ਬਣ ਜਾਂਦਾ ਹੈਗਾ, ਤਾਂ ਨਾ ਇਹਦਾ ਕੋਈ ਰੰਗ ਲਹੇ, ਕਲਰ ਵੀ ਨਹੀਂ ਇਹਦਾ ਖਰਾਬ ਹੁੰਦਾ। ਤਾਂ ਇਦਾਂ ਦੀ ਇਹ ਬਹੁਤ ਵਧੀਆ ਲੈਸ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਣੀ ਆ। ਬਿਲਕੁਲ ਨਵਾਂ ਡਿਜ਼ਾਈਨ ਆਇਆ ਇਹ। ਤੁਸੀਂ ਐ ਨਾ ਕਦੇ ਵੀ ਤਾਂ ਦੇਖਿਆ ਹੋਇਆ, ਕਿਉਂਕਿ ਡਿਜ਼ਾਈਨ ਹੀ ਹਜੇ ਹੁਣ ਆਇਆ, ਨਵਾਂ ਡਿਜ਼ਾਈਨ ਆਇਆਗਾ ਇਹ। ਤੇ ਕਈ ਵਾਰ ਪਤਾ ਕੀ ਆ ਭੈਣਾਂ ਉਹੀ ਕਹਿ ਦਿੰਦੀਆਂ ਨੇ, ਜੇ ਦੇਖਿਆ ਨਾ ਹੋਵੇ ਫਿਰ ਵੀ ਆਖਣਗੀਆਂ ਇਹ ਡਿਜ਼ਾਈਨ ਤਾਂ ਅਸੀਂ ਦੇਖਿਆ ਹੋਇਆ ਹੈਗਾ। ਆ ਦੇਖੋ ਇਹ ਵਾਲਾ ਡਿਜ਼ਾਈਨ ਬਿਲਕੁਲ ਨਵਾਂ ਡਿਜ਼ਾਈਨ ਆ ਇਹ। ਜੇ ਤੁਹਾਨੂੰ ਸਮਾਰ ਕੇ ਪਤਾ ਲੱਗਦਾ ਹੋਊਗਾ, ਇਹ ਆ ਦੇਖੋ ਇਦਾਂ ਦਾ ਡਿਜ਼ਾਈਨ ਬਣੂਗਾ ਇਹ।
ਇਹ ਘੇਰ ਤੇ ਬਾਹਾਂ ਤੇ ਤੇ ਘੇਰ ਤੇ ਡਬਲ ਪੱਟੀ ਲਾ ਕੇ ਵੀ ਆਪਾਂ ਇਹਦਾ ਡਿਜ਼ਾਈਨ ਤਿਆਰ ਕਰ ਸਕਦੇ ਆਂਗੇ। ਤੇ ਜਿਵੇਂ ਕਿ ਕਮੀਜ਼ ਨੀਵਾਂ ਬਣਦਾ ਹੋਵੇ ਨਾ, ਉੱਪਰ ਕਮੀਜ਼ ਨੂੰ ਚੱਕ ਕੇ ਫਰੰਟ ਨੂੰ, ਤਾਂ ਉੱਪਰ ਇਹ ਲੈਸ ਧਰੀ ਜਾਂਦੀ ਆ। ਦੇਖੋ, ਇਹ ਪੂਰੀ ਹੈਵੀ ਲੈਸ ਆ, ਦੇਖੋ ਪੂਰੀ ਭਾਰੀ ਲੈਸ ਆ। ਇਹ ਫੋਨ ਨਾ ਇਹ ਨੀਚੇ ਡਿੱਗ ਗਿਆ, ਪਤਾ ਹੀ ਨਹੀਂ ਇਹਨੂੰ ਕੀ ਹੋ ਗਿਆ। ਖੜਾਇਆ ਤਾਂ ਵਧੀਆ ਮਜ਼ਬੂਤ ਸੀ, ਪਰ ਫਿਰ ਵੀ ਇਹ ਥੱਲੇ ਡਿੱਗ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਦੁਬਾਰਾ ਦਿਖਾਉਣੀ ਹੈ ਜੇ ਨਾ ਪਤਾ ਲੱਗੇ। ਆਹ ਦੇਖੋ, ਐਦਾਂ ਦੀ ਇਹ ਲੈਸ ਆ, ਇਹਦਾ ਡਿਜ਼ਾਈਨ ਬਹੁਤ ਵਧੀਆ। ਇਹਨੂੰ ਨਾ ਆਪਾਂ ਦੁਪੱਟੇ ਤੇ ਵੀ ਲਾ ਸਕਦੇ ਆਂਗੇ, ਪਲੇਨ ਜਿਵੇਂ ਸੂਟ ਆਪਾਂ ਨੇ ਤਿਆਰ ਕਰਨਾ ਹੈਗਾ ਤੇ ਉਸ ਤਰੀਕੇ ਨਾਲ ਘੇਰੇ ਤੇ, ਬਾਹਾਂ ਤੇ, ਦੁਪੱਟੇ ਤੇ ਲਾ ਕੇ ਬਹੁਤ ਸੋਹਣਾ ਹੈਵੀ ਸੂਟ ਬਣਾ ਸਕਦੇ ਆ ਇਹ ਲੈਸ ਨਾਲ, ਕਿਉਂਕਿ ਲੈਸ ਬਹੁਤ ਸੋਹਣੀ ਆ। ਨਵਾਂ ਡਿਜ਼ਾਈਨ ਆ ਦੇਖੋ, ਤੇ ਬਹੁਤ ਸੋਹਣੀ ਲੈਸ ਆ ਗਈ। ਤੇ ਜੇ ਇਹਦਾ ਤੁਸੀਂ ਰੇਟ ਪੁੱਛਣਾ ਤਾਂ ਕਮੈਂਟ ਕਰਕੇ ਆਪਾਂ ਨੂੰ ਤੁਸੀਂ ਪੁੱਛ ਸਕਦੇ ਹੋ, ਠੀਕ ਆ ਜੀ। ਇਹ ਕਮੈਂਟਾਂ 'ਚ ਆਪਾਂ ਰੇਟ ਦੱਸਾਂਗੇ, ਉਹ ਨਹੀਂ ਆਪਾਂ ਦੱਸਦੇ, ਠੀਕ ਆ। ਜੇ ਕਿਸੇ ਭੈਣ ਨੇ ਰੇਟ ਇਹਦਾ ਪੁੱਛਣਾ ਤਾਂ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਇੱਕ ਹੋਰ ਲੈਸ ਆ ਨਵੀਂ, ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਕਿਉਂਕਿ ਮੈਂ ਸਾਰੀਆਂ ਨਹੀਂ ਲੈਸਾਂ ਦਿਖਾ ਸਕਦੀ, ਕਿਉਂਕਿ ਜਦੋਂ ਆਪਾਂ ਲੈਸ ਦਿਖਾਉਣੇ ਨਾ ਉਹਦੇ ਵਾਸਤੇ ਟਾਈਮ ਲੱਗਦਾ ਹੈਗਾ। ਤਾਂ ਇਹ ਮੈਂ ਸੋਚਿਆ ਵੀ ਇੱਕ ਛੋਟੀ ਜਿਹੀ ਵੀਡੀਓ ਬਣਾ ਦਾਂ ਚਲੋ, ਤੇ ਨਾਲੇ ਆਪਾਂ ਨੂੰ ਲੈਸਾਂ ਦਾ ਪਤਾ ਲੱਗ ਜਾਂਦਾ ਵੀ ਕਿਹੜੀਆਂ ਕਿਹੜੀਆਂ ਲੈਸਾਂ ਆਈਆਂ ਨੇ ਨਵੇਂ ਡਿਜ਼ਾਈਨ ਦੀਆਂ, ਠੀਕ ਆ ਜੀ। ਲੈਸਾਂ ਦੇਖ ਕੇ ਸੂਟਾਂ ਤੇ ਆਪਾਂ ਲਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਸ਼ੌਕ ਹੁੰਦਾ, ਚਾਅ ਹੁੰਦਾ ਵੀ ਕੋਈ ਨਵੀਂ ਲੈਸ ਆਵੇ ਤਾਂ ਆਪਾਂ ਉਹਦਾ ਡਿਜ਼ਾਈਨ ਦੇਖੀਏ ਤਾਂ ਉਸ ਤਰ੍ਹਾਂ ਦੀ ਆਪਾਂ ਲੈਸ ਲੈ ਕੇ ਆਈਏ, ਹੈਂ, ਆਪਾਂ ਨੂੰ ਇੱਦਾਂ ਹੀ ਹੁੰਦਾ ਹੈਗਾ। ਤੇ ਆਹ ਦੇਖੋ, ਇਹ ਜਾਣੀ ਕਿ ਇੱਕ ਲਾਈਨ ਵੱਡੀ, ਇੱਕ ਲਾਈਨ ਛੋਟੀ, ਇੱਕ ਲਾਈਨ ਵੱਡੀ, ਇੱਕ ਲਾਈਨ ਛੋਟੀ, ਇਸ ਤਰੀਕੇ ਨਾਲ ਦੇਖੋ ਇਹ ਜਿਹੜਾ ਸਾਰਾ ਡਿਜ਼ਾਈਨ ਆ। ਦੇਖੋ ਇੱਧਰ ਵੱਡੀ ਆ, ਇਹ ਇੱਧਰ ਛੋਟੀ ਲਾਈਨ ਆ ਗਈ, ਫਿਰ ਆ ਵੱਡੀ ਲਾਈਨ ਆ ਗਈ, ਫਿਰ ਆ ਛੋਟੀ ਲਾਈਨ ਆ ਗਈ। ਇਸ ਤਰੀਕੇ ਨਾਲ ਦੇਖੋ, ਜਾਣੀ ਕਿ ਆਹ ਸੀ ਇੱਧਰਲੀ ਸਾਈਡ ਆ। ਇਸ ਤਰੀਕੇ ਨਾਲ ਦੇਖੋ ਜਿਹੜਾ ਇਹਦਾ ਡਿਜ਼ਾਈਨ ਆ, ਦੇਖੋ ਬਹੁਤ ਸੋਹਣਾ ਡਿਜ਼ਾਈਨ ਆ, ਨਵਾਂ ਡਿਜ਼ਾਈਨ ਆ। ਤੇ ਇਹ ਸੂਟ ਤੇ ਲਾ ਕੇ ਆਪਾਂ ਪੂਰਾ ਸੋਹਣਾ ਸੂਟ ਤਿਆਰ ਕਰ ਸਕਦੇ ਆਂਗੇ। ਜੇ ਕਈ ਵਾਰ ਐਦਾਂ ਹੁੰਦਾ ਨਾ, ਸੂਟ ਆਪਣੇ ਕੋਲ ਹਲਕਾ ਜਿਹਾ ਹੁੰਦਾਗਾ ਤਾਂ ਉਹ 'ਤੇ ਆਪਾਂ ਲੈਸ ਲਾ ਦਈਏ, ਉਹ ਹਲਕਾ ਸੂਟ ਵੀ ਇੰਨਾ ਭਾਰੀ ਬਣ ਬਣ ਜਾਂਦਾ, ਬਹੁਤ ਸੋਹਣੀ ਡਰੈਸ ਤਿਆਰ ਹੁੰਦੀ ਆ ਸਿਰਫ ਇੱਕ ਲੈਸ ਲਾ ਕੇ। ਸੂਟ ਆਪਾਂ ਕੋਈ ਬਾਹਲਾ ਰੇਟ ਦਾ ਨਹੀਂ ਲੈਣਾ, ਕੋਈ ਠੀਕ ਸਿਰ ਦਾ ਆਪਾਂ ਸੂਟ ਜਿਹੜਾ ਲੈ ਲੈਣਾ, ਤਾਂ ਉਹਦੇ ਤੁਸੀਂ ਲੈਸ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਕਰ ਸਕਦੇ ਹੋ। ਜਿਵੇਂ ਕਿ ਹੁਣ ਆਪਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਸੂਟਾਂ 'ਤੇ ਲਾ ਦਿੰਦੇ ਹਾਂ, ਬਾਅਦ 'ਚ ਦੇਖੋ ਕਢਾਈਆਂ ਵਗੈਰਾ ਖਰਾਬ ਹੋ ਜਾਂਦੀਆਂ ਨੇ। ਪਰ ਹੁਣ ਜੇ ਆਪਾਂ ਲੈਸ ਲਾਉਣੇ ਆ, ਲੈਸ ਕਦੇ ਵੀ ਖਰਾਬ ਨਹੀਂ ਹੋਊ। ਜੇ ਸੂਟ ਖਰਾਬ ਹੋਊਗਾ ਤਾਂ ਲੈਸ ਆਪਾਂ ਉਹ ਤੋਂ ਪੱਟ ਸਕਦੇ ਹਾਂ, ਪੱਟ ਕੇ ਆਪਾਂ ਹੋਰ ਸੂਟ 'ਤੇ ਨਵੇਂ 'ਤੇ ਲਾ ਸਕਦੇ ਹਾਂਗੇ, ਪਰ ਲੈਸ ਨਹੀਂ ਇਹ ਖਰਾਬ ਹੁੰਦੀ। ਬਸ ਇਹਨੂੰ ਇੱਕ ਸਮਾਈ ਚਾਹੀਦੀ ਆ, ਜਿਵੇਂ ਕਿ ਆਪਾਂ ਮਸ਼ੀਨ 'ਚ ਧੋ ਦਿੰਦੇ ਹਾਂ, ਬਸ ਇੱਦਾਂ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਓ ਵੀ ਜਿਹੜੀ ਜਿਵੇਂ ਕਿ ਆਹ ਲੈਸ ਲੱਗੀ ਹੈ ਤਾਂ ਇਸ ਕੱਪੜੇ ਨੂੰ ਵੀ ਮਸ਼ੀਨ 'ਚ ਨਾ ਧੋ, ਬਸ ਇੰਨਾ ਕੁ ਤੁਸੀਂ ਤੁਸੀਂ ਧਿਆਨ ਰੱਖਣਾ ਗਾ। ਦੇਖੋ ਬਹੁਤ ਸੋਹਣੀ ਲੈਸ ਆ, ਦੇਖੋ ਨਵੀਂ ਲੈਸ ਆ, ਨਵਾਂ ਡਿਜ਼ਾਈਨ ਆ ਇਹ ਆਪਣੇ ਕੋਲੇ, ਠੀਕ ਆ ਜੀ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ।
ਥੱਲੇ ਡਿੱਗੀ ਜਾਂਦੀਆਂ ਲੈਸਾਂ। ਇਹ ਨਾ ਤੁਹਾਨੂੰ ਪਤਾ ਲੱਗਦਾ ਉਹ ਸਮਾਰ ਕੇ ਜੀ। ਕਈ ਵਾਰ ਪਤਾ ਕੀ ਆ, ਫੋਟੋ ਨਹੀਂ ਸਾਫ਼ ਆਉਂਦੀ। ਲੈਸ ਬਹੁਤ ਵਧੀਆ ਹੁੰਦੀ ਹੈ, ਪਰ ਜਦੋਂ ਫੋਟੋ ਆਉਂਦੀ ਆ, ਫੋਟੋ ਦੇ ਵਿੱਚ ਲੈਸ ਸਾਫ਼ ਨਹੀਂ ਹੁੰਦੀ। ਉਹ ਫਿਰ ਐਂ ਲੱਗਦਾ ਵੀ ਲੈਸ ਵੀ ਨਹੀਂ ਵਧੀਆ ਹੋਊਗੀ, ਪਰ ਲੈਸ ਬਹੁਤ ਸੋਹਣੀ ਹੁੰਦੀ ਆ। ਕਈ ਵਾਰ ਫੋਟੋ ਨਹੀਂ ਸਾਫ਼ ਆਉਂਦੀ, ਉਹਦੇ ਵਾਸਤੇ ਦੇਖੋ ਆਪਾਂ ਕੁਛ ਕਰ ਨਹੀਂ ਸਕਦੇ। ਆਪਾਂ ਨੂੰ ਆਇਆ ਵੀ ਆਪਾਂ ਸਾਫ਼, ਵੱਧ ਤੋਂ ਵੱਧ ਸਾਫ਼ ਫੋਟੋ ਦਿਖਾਈਏ, ਵੀ ਜਿਹੀ ਜਿਹੀ ਚੀਜ਼ ਹੈਗੀ ਆ ਉਹੀ ਚੀਜ਼ ਦਿਖਾਈਏ। ਐਂ ਵੀ ਨਹੀਂ ਹੈਗਾ ਵੀ ਚੀਜ਼ ਖਰਾਬ ਹੋਵੇ ਤਾਂ ਆਪਾਂ ਫੋਟੋ ਸੋਹਣੀ ਕਰ ਦਈਏ ਨਾ, ਜਿੱਦਾਂ ਦੀ ਚੀਜ਼ ਹੈਗੀ ਆ ਉੱਦਾਂ ਦੀ ਫੋਟੋ ਆਈ ਬਸ, ਜਿਹੜੀ ਸੇਮ ਟੂ ਸੇਮ ਪਤਾ ਲੱਗ ਜੇ। ਆ ਦੇਖੋ, ਇਹ ਜ਼ੂਮ ਕਰਕੇ ਆਪਾਂ ਦਿਖਾਉਣੇ ਆ, ਹਜੇ ਵੀ ਥੋੜੀ ਜਿਹੀ ਸਾਫ਼ ਨਹੀਂ ਆਉਂਦੀ ਫੋਟੋ, ਪਰ ਦੇਖੋ ਜਿਹੜੀ ਇਹ ਲੈਸ ਬਹੁਤ ਸੋਹਣੀ ਲੈਸ ਆ। ਇਹ ਤੇ ਆਪਾਂ ਕਲੀਆਂ ਵੀ ਲਾ ਸਕਦੇ ਆ, ਚਾਕਾਂ ਬਾਹਾਂ ਤੇ ਲਾ ਸਕਦੇ ਆ, ਤੇ ਮੂਹਰੇ ਫਰੰਟ ਤੇ ਲਾ ਕੇ ਆਪਾਂ ਚੰਗੀ ਤਰ੍ਹਾਂ ਦੇਖੋ। ਆ ਦੇਖੋ, ਹੁਣ ਦੀਂਦੀ ਆ ਥੋੜੀ ਜਿਹੀ। ਇਹ ਕਲਰਫੁਲ ਆ ਲੈਸ, ਜਿਹੜੇ ਰੰਗ ਆ ਨਾ ਥੋੜੇ ਫਿੱਕੇ ਰੰਗ ਆ ਇਹ, ਜਾਣੀ ਕਿ ਡਾਰਕ ਰੰਗ ਨਹੀਂ ਹੈਗੇ ਇਹਦੇ ਵਿੱਚ, ਥੋੜੇ ਲਾਈਟ ਰੰਗ ਆਗੇ। ਤੇ ਬਹੁਤ ਸੋਹਣੀ ਲੈਸ ਆ ਇਹ ਦੇਖੋ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ, ਨਾਲੇ ਕੋਈ ਠੀਕ ਜਾਣੀ ਕਿ ਸਸਤੀ ਆਪਾਂ ਐਂ ਕਹਿੰਦੇ ਨੇ, ਇਹ ਲੈਸ ਸਸਤੀ ਹੈਗੀ ਜਾਣੀ ਕਿ। ਤੇ ਲੈਸ ਬਹੁਤ ਸੋਹਣੀ ਆ, ਖਰਾਬ ਨਹੀਂ ਹੁੰਦੀ ਬਿਲਕੁਲ ਵੀ, ਗੁੰਦਮੀ ਗੁੰਦਮੀ ਲੈਸ ਆ ਦੇਖੋ। ਇੱਦਾਂ ਨਹੀਂ ਹੈਗੀ ਵੀ ਇਹ ਖਰਾਬ ਹੋ ਜੂਗੀ, ਨਾ ਇਹ ਸੁੰਗੜੇ, ਨਾ ਧਾਗਾ ਨਿਕਲੇ ਲੈਸ ਦਾ, ਨਾ ਇਹ ਖਰਾਬ ਹੋਵੇ। ਇਹ ਬਹੁਤ ਸੋਹਣੀ ਲੈਸ ਆ ਤੇ ਇਹ ਹਰ ਇੱਕ ਸੂਟ ਤੇ ਲੱਗ ਸਕਦੀ ਆ, ਕਿਉਂਕਿ ਜਿਹੜੇ ਤੇ ਕਲਰ ਆ ਨਾ ਵਿੱਚ ਇਹਦੇ ਸਾਰੇ ਕਲਰ ਆ ਲੈਸ ਦੇ ਜਿੰਨੇ ਵੀ ਹੈਗੇ ਹੈਗੇ। ਤੇ ਉਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਤੇ ਆਹ ਦੇਖੋ, ਇਹ ਨਾ ਲੈਸ ਤਾਂ ਹੈਗੀ ਆ ਬਰੀਕ, ਇਹ ਉੱਪਰ ਧਰਮੀ ਵੀ ਲੱਗ ਜੂ ਲੈਸ। ਤੇ ਇਦਾਂ ਦਿਖਾਉਣੇ ਆ ਦੇਖੋ, ਇਸ ਤਰੀਕੇ ਨਾਲ ਉੱਪਰ ਧਰਮੀ ਵੀ ਲੱਗ ਜੂਗੀ ਤੇ ਇਹ ਜਿਵੇਂ ਕਿ ਦੱਬ ਕੇ ਵੀ ਲੱਗ ਜੂ ਲੈਸ। ਇਹ 'ਚ ਵੀ ਕਲਰ ਸਾਰੇ ਆ, ਕੋਈ ਮਰਜ਼ੀ ਤੁਸੀਂ ਇਹ 'ਚ ਕਲਰ ਦੇਖੋ, ਸਾਰੇ ਕਲਰ ਆ ਇਹ 'ਚ ਜਿੰਨੇ ਵੀ ਹੈਗੇ ਸਾਰੇ ਕਲਰ ਇਹਦੇ ਵਿੱਚ ਆ। ਤੇ ਇਹ ਤੁਸੀਂ ਹਰ ਇੱਕ ਸੂਟ ਦੇ ਉੱਪਰ ਲਾ ਸਕਦੇ ਹੋ, ਦੁਪੱਟੇ ਉੱਪਰ ਆ ਦੇਖੋ ਬਹੁਤ ਸੋਹਣੀ ਲੈਸ ਲੱਗੂ, ਦੁਪੱਟੇ ਉੱਪਰ ਵੀ ਲਾ ਸਕਦੇ ਹੋਗੇ। ਤੇ ਉਧਰੋਂ ਸਾਡੇ ਗਾਹਕ ਆ ਗਏ। ਠੀਕ ਆ ਜੀ, ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਮੈਂ ਇੰਨੀਆਂ ਕੁ ਤੁਹਾਨੂੰ ਲੈਸਾਂ ਦਿਖਾਈਆਂ ਨੇ, ਤੇ ਬਾਅਦ ਚ ਤੁਸੀਂ ਕਮੈਂਟ ਕਰਕੇ ਪੁੱਛਿਓ ਤਾਂ ਆਪਾਂ ਤੁਹਾਨੂੰ ਹੋਰ ਲੈਸਾਂ ਦਿਖਾਵਾਂਗੇ, ਡਿਜ਼ਾਈਨ ਵੀ ਦਿਖਾਵਾਂਗੇ, ਪਰ ਇਹ ਦਿਖਾਵਾਂਗੇ ਉਦੋਂ ਜਦੋਂ ਤੁਸੀਂ ਕੋਈ ਕਮੈਂਟ ਕਰਕੇ ਪੁੱਛੋਗੇ। ਠੀਕ ਆ ਜੀ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਲੈਸਾਂ ਵਾਲੀ। ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ। ਜੇ ਤੁਸੀਂ ਇਹਦਾ ਰੇਟ ਪੁੱਛਣਾ ਲੈਸਾਂ ਦਾ ਤਾਂ ਤੁਸੀਂ ਉਹ ਵੀ ਮੈਨੂੰ ਕਮੈਂਟ 'ਚ ਤੁਸੀਂ ਪੁੱਛ ਸਕਦੇ ਹੋ ਵੀ ਕੀ ਰੇਟਾਂ ਦੇ ਵਿੱਚ ਆਈਆਂ ਨੇ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ।